punjabdastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਅੱਜ ਦੇ ਇਸ ਐਪੀਸੋਡ ਦੇ ਵਿੱਚ ਗੱਲ ਹੋਏਗੀ SGPC ਵੱਲੋਂ ਗੁਰਬਾਣੀ ਪ੍ਰਸਾਰਣ ਦੇ ਬਾਰੇ ਛੇੜੇ ਗਏ ਵਿਵਾਦ ਤੇ ਉਸ ਦੇ ਵਿੱਚ ਇੱਕ ਖਾਲਿਸਤਾਨੀ ਐਂਗਲ ਬਾਰੇ ਦੱਸਾਂਗੇ ਕਿ ਕੀ ਵਾਕਿਆ ਹੀ ਗੁਰਬਾਣੀ ਪ੍ਰਸਾਰਣ ਲਈ SGPC ਨੂੰ ਕਰੋੜਾਂ ਰੁਪਇਆ ਖਰਚਣ ਦੀ ਲੋੜ ਸੀ ਜਾਂ ਨਹੀਂ ਸੀ। ਖੁਲਾਸਾ ਕਰਾਂਗੇ ਕਿ ਕੀ ਇੱਕ ਸੇਵਾ ਭਾਵ ਨਾਲ ਭਰੀ ਹੋਈ ਅਮਰੀਕੀ ਸਿੱਖ ਜਥੇਬੰਦੀ ਕੋਈ ਪੇਸ਼ਕਸ਼ ਉਸਨੇ ਕੀਤੀ ਸੀ ਕਿ ਨਹੀਂ ਕੀਤੀ ਸੀ ਤੇ ਉਹਦਾ ਹੁਣ ਹੋਇਆ ਕੀ। ਦੱਸਾਂਗੇ ਕਿ ਕਿਵੇਂ SGPC ਅਮਰੀਕੀ ਸਿੱਖਾਂ ਦੀ ਪੇਸ਼ਕਸ਼ ਨੂੰ ਖੁਰਦ-ਬੁਰਦ ਕਰਾਉਣ ਦੇ ਵਿੱਚ ਕਾਮਯਾਬ ਰਹੀ। ਇਹ ਵੀ ਦੱਸਾਂਗੇ ਕਿ ਕਿਵੇਂ ਸਿੱਖ ਜਥੇਬੰਦੀ ਦਾ ਨਾਮ ਖਾਲਿਸਤਾਨੀ ਫੋਰਸਸ ਦੇ ਨਾਲ ਜੋੜਿਆ ਗਿਆ ਤਾਂ ਕਿ ਉਹ ਵਿਡਰਾਅ ਹੋ ਜਾਣ। ਆਓ ਸ਼ੁਰੂ ਕਰਦੇ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਅਪ੍ਰੈਲ 17, 2022 ਨੂੰ ਯੂਨਾਈਟਿਡ ਸਿੱਖ ਮਿਸ਼ਨ USA ਨੇ ਇੱਕ ਚਿੱਠੀ ਰਾਹੀਂ SGPC ਦੇ ਪ੍ਰਧਾਨ ਐਡਵੋਕੇਟ harjinder singh dhami ਨੂੰ ਪੇਸ਼ਕਸ਼ ਕੀਤੀ ਕਿ ਅਸੀਂ ਦਰਬਾਰ ਸਾਹਿਬ ਦੇ ਵਿੱਚ TV channel, satellite TV channel ਲਾਉਣ ਦੇ ਵਾਸਤੇ ਸੇਵਾ ਲੈਣੀ ਚਾਹੁੰਦੇ ਹਾਂ, ਕਿਉਂਕਿ ਇਸ ਦੀ ਚਰਚਾ ਮਾਰਕੀਟ ਦੇ ਵਿੱਚ ਹੋ ਰਹੀ ਸੀ ਕਿ SGPC TV channel ਚਲਾਉਣਾ ਚਾਹੁੰਦੀ ਹੈ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਇਸ ਦਾ ਆਦੇਸ਼ ਦਿੱਤਾ ਸੀ। ਇਸ ਆਦੇਸ਼ ਨੂੰ ਮੰਨਦੇ ਹੋਏ ਸਿੱਖ ਜਥੇਬੰਦੀ ਨੇ ਅਮਰੀਕਾ ਤੋਂ ਫੰਡ ਇਕੱਠੇ ਕਰਕੇ ਸੈਟੇਲਾਈਟ TV channel ਚਲਾਉਣ ਦੀ ਪੇਸ਼ਕਸ਼ ਕੀਤੀ, ਭਾਵੇਂ ਉਹਦਾ ਸਾਰਾ ਕੰਟੈਂਟ ਦਾ ਕੰਟਰੋਲ SGPC ਕੋਲ ਹੀ ਰਹਿਣਾ ਸੀ। ਇਸ ਜਥੇਬੰਦੀ ਦਾ ਮੁੱਖ ਦਫ਼ਤਰ ਅਮਰੀਕਾ ਦੇ ਸ਼ਹਿਰ ਫੌਂਟਨਾ, ਕੈਲੀਫੋਰਨੀਆ 'ਚ ਹੈ। ਉਹਨਾਂ ਦਾ ਦਿੱਲੀ ਸੰਪਰਕ ਦਫ਼ਤਰ ਔਰਬਿੰਦੋ ਮਾਰਗ ਤੇ ਹੈ। ਯੂਨਾਈਟਿਡ ਮਿਸ਼ਨ ਨੇ ਇਸ ਤੋਂ ਪਹਿਲਾਂ 1.2 ਮੈਗਾਵਾਟ ਦਾ ਸੋਲਰ ਪਾਵਰ ਪਲਾਂਟ ਦਰਬਾਰ ਸਾਹਿਬ ਦੇ ਵਿੱਚ ਲਾਇਆ। ਸੋਲਰ ਪਲਾਂਟ ਉਹਨਾਂ ਨੇ ਗੁਰਦੁਆਰਾ ਬੁੱਢਾ ਸਾਹਿਬ ਝਬਾਲ ਤਰਨਤਾਰਨ ਦੇ ਵਿੱਚ ਵੀ ਲਾਇਆ। SGPC ਵੱਲੋਂ ਉਹਨਾਂ ਦੀ ਸੇਵਾ ਕਬੂਲ ਕੀਤੀ ਗਈ, ਕੋਈ ਇਤਰਾਜ਼ ਨਹੀਂ ਸੀ ਕੀਤਾ ਗਿਆ।
ਪ੍ਰਸਤਾਵ ਪ੍ਰਾਪਤ ਹੋਣ ਤੋਂ ਬਾਅਦ ਐਡਵੋਕੇਟ ਹਰਜਿੰਦਰ ਧਾਮੀ ਖੁਦ ਯੂਨਾਈਟਿਡ ਸਿੱਖ ਮਿਸ਼ਨ USA ਦੇ ਲੋਕਲ ਨੁਮਾਇੰਦੇ ਨੂੰ 2-3 ਵਾਰ ਮਿਲੇ ਤੇ ਇੱਕ ਡਿਟੇਲਡ ਪ੍ਰਪੋਜ਼ਲ ਦੀ ਮੰਗ ਕੀਤੀ, ਜੋ ਕਿ ਦੇ ਦਿੱਤੀ ਗਈ, ਜਿਸ ਦੇ ਵਿੱਚ ਸਾਜ਼ੋ ਸਮਾਨ, ਕੈਮਰੇ, ਟਰਾਂਸਪੋਂਡਰ ਆਦਿ ਦਾ ਜ਼ਿਕਰ ਸੀ ਤੇ ਇਸ ਦੀ ਕੀਮਤ 7.46 ਕਰੋੜ ਰੁਪਇਆ ਆਂਕੀ ਗਈ ਤੇ ਬਾਕੀ ਫਿਰ ਖਰਚੇ ਪਾ ਕੇ ਇੰਸਟਾਲੇਸ਼ਨਸ ਤੇ ਸਰਕਾਰੀ ਫੀਸਾਂ, ਟਰਾਂਸਪੋਂਡਰ ਦੀ ਫੀਸ, ਸੈਟੇਲਾਈਟ ਦੀ ਫੀਸ, ਸਾਰਾ ਕੁਝ ਪਾ ਕੇ ਇਹ ਪ੍ਰੋਜੈਕਟ ਦੀ ਟੋਟਲ ਕਾਸਟ ਆਉਂਦੀ ਸੀਗੀ 11.50 ਕਰੋੜ ਤੇ ਇਸ ਸਾਰੀ ਰਾਸ਼ੀ ਨੂੰ USA ਦੀ ਇਸ ਜਥੇਬੰਦੀ ਨੇ ਚੁੱਕਣ ਦਾ ਫੈਸਲਾ ਕੀਤਾ। ਪਰ ਅੱਗੇ ਕੀ ਹੋਇਆ? 2022 ਜੂਨ ਦੇ ਵਿੱਚ, 22 ਜੂਨ ਨੂੰ 2022 ਨੂੰ ਇਸ ਜਥੇਬੰਦੀ ਨੇ ਇਹ ਪ੍ਰਪੋਜ਼ਲ ਵਿਡਰਾਅ ਕਰ ਲਈ। ਉਹਨਾਂ ਨੇ ਆਪਣੇ ਆਪ ਨੂੰ ਪਿੱਛੇ ਖਿੱਚ ਲਿਆ ਤੇ ਕਿਹਾ ਕਿ ਅਸੀਂ ਇਹ ਆਪਣੀ ਜਿਹੜਾ ਪ੍ਰਸਤਾਵ ਸੀ ਉਹ ਮੋੜਦੇ ਹਾਂ, ਮੋੜ ਲੈਂਦੇ ਹਾਂ, ਸਾਨੂੰ ਤੁਸੀਂ ਮਾਫ ਕਰ ਦਿਓ। ਤੁਸੀਂ ਇਹ ਚਿੱਠੀ ਹੁਣ ਸਕਰੀਨ ਤੇ ਦੇਖ ਸਕਦੇ ਹੋ, ਜਿਹੜਾ ਕਿ ਉਹਨਾਂ ਨੇ ਵਿਡਰਾਅ ਕੀਤਾ ਆਪਣੇ ਆਪ ਨੂੰ। ਤੇ ਫਿਰ TV channel ਦੀ ਗੱਲ ਠੰਡੇ ਬਸਤੇ ਪੈ ਗਈ ਕੁਝ ਮਹੀਨਿਆਂ ਲਈ। SGPC ਵੀ ਚੁੱਪਚਾਪ ਹੋ ਗਈ। SGPC ਨੇ ਪੁੱਛਿਆ ਹੀ ਨਹੀਂ ਕਿ ਜੀ ਤੁਸੀਂ ਵਿਡਰਾਅ ਕਿਉਂ ਕਰ ਰਹੇ ਹੋ, ਕਾਰਨ ਕੀ ਆ। ਕੁੱਲ 68 ਦਿਨ ਗੱਲਬਾਤ ਚੱਲੀ, ਪ੍ਰਪੋਜ਼ਲ ਮੰਗਵਾਈ ਗਈ, ਪਰ ਫਿਰ ਇਹ ਜਥੇਬੰਦੀ ਵਿਡਰਾਅ ਕਰ ਗਈ। ਦੱਸਾਂਗੇ, ਇਹਦੇ ਕਾਰਨਾਂ ਪਿੱਛੇ ਵੀ ਜਾਵਾਂਗੇ ਕਿ ਵਿਡਰਾਅ ਕਿਉਂ ਕੀਤਾ ਉਹਨਾਂ ਨੇ। ਸਾਨੂੰ ਜੋ ਉਹਨਾਂ ਨੇ ਜਾਣਕਾਰੀ ਦਿੱਤੀ ਆ ਸਬੂਤਾਂ ਦੇ ਆਧਾਰ ਤੇ, WhatsApp messages ਰਾਹੀਂ ਜਾਂ ਉਹਨਾਂ ਨੇ ਜੋ ਗੱਲਾਂ ਬਾਤਾਂ ਕੀਤੀਆਂ ਉਹ ਸਬ ਕਮੇਟੀ ਦੇ ਨਾਲ, ਜਿਹੜੀ ਜਥੇਦਾਰ ਅਕਾਲ ਤਖਤ ਦੇ ਹੁਕਮਾਂ ਤੋਂ ਬਾਅਦ SGPC ਦੇ ਪ੍ਰਧਾਨ ਨੇ ਗਠਿਤ ਕੀਤੀ ਸੀ ਕਿ ਚੈਨਲ ਲਾਉਣ ਵਾਸਤੇ, ਚਲਾਉਣ ਵਾਸਤੇ, ਸਥਾਪਿਤ ਕਰਨ ਵਾਸਤੇ ਇਹ ਕਮੇਟੀ ਆਪਣੀਆਂ ਰਿਕਮੈਂਡੇਸ਼ਨਸ ਦੇਵੇਗੀ। ਅੱਗੇ ਚੱਲ ਕੇ ਸਾਰੇ ਕਾਰਨਾਂ ਬਾਰੇ ਤੁਹਾਨੂੰ ਦੱਸਾਂਗੇ। ਜਦੋਂ SGPC ਦੇ ਪ੍ਰਧਾਨ ਵੱਲੋਂ ਮਿਸ਼ਨ USA ਦੀ ਪ੍ਰਪੋਜ਼ਲ ਮੰਗਵਾਈ ਜਾਂਦੀ ਹੈ, ਤੁਸੀਂ ਦੁਬਾਰਾ ਸਕਰੀਨ ਤੇ ਦੇਖ ਸਕਦੇ ਹੋ, ਤਾਂ ਫਿਰ ਇਹ ਦੇਖਿਆ ਜਾਂਦਾ ਕਿ ਇਹ ਪ੍ਰਪੋਜ਼ਲ ਬਹੁਤ ਹੀ ਟੈਕਨੀਕਲੀ ਸਾਊਂਡ ਆ, ਬਹੁਤ ਹੀ ਦਰੁਸਤ ਆ, ਵਧੀਆ।
ਤੇ ਇਹਦਾ ਫਿਰ ਜਿਹੜਾ ਪ੍ਰਚਾਰ ਹੋ ਜਾਂਦਾ ਕਿ ਕੰਪਨੀ ਬੜੀ ਚੰਗੀ ਆ। ਤੇ ਇਹ ਕੰਪਨੀ ਨੇ ਕਿਹਾ ਕਿ ਅਸੀਂ SGPC ਲਈ ਸੈਟੇਲਾਈਟ ਚੈਨਲ ਲਾ ਕੇ ਉਹਦਾ ਆਪਰੇਸ਼ਨ ਐਂਡ ਮੇਨਟੇਨੈਂਸ 3 ਸਾਲ ਲਈ ਖੁਦ ਕਰਾਂਗੇ ਤੇ ਇੰਨੇ ਦੇ ਵਿੱਚ ਇਹ ਟੀਮ ਆਪਣੀ ਤਿਆਰ ਕਰ ਲੈਣ SGPC ਵਾਲੇ ਤੇ ਫਿਰ ਇਸ ਨੂੰ ਟੇਕ ਓਵਰ ਕਰ ਲੈਣ। ਇਹਦੇ ਨਾਲ ਵੀ ਪ੍ਰਪੋਜ਼ਲ ਦੇ ਵਿੱਚ ਸਪਸ਼ਟ ਕੀਤਾ ਗਿਆ ਕਿ ਜੋ ਕੰਟੈਂਟ ਹੈ ਗੁਰਬਾਣੀ ਦਾ, ਕੀਰਤਨ ਦਾ ਜਾਂ ਹੋਰ ਕਿਸਮ ਦਾ, ਉਹ ਸਾਰਾ SGPC ਖੁਦ ਤਿਆਰ ਕਰੇਗੀ, ਉਹਦਾ ਕੰਟਰੋਲ SGPC ਕੋਲ ਹੋਏਗਾ। ਜਿਹੜਾ ਟੈਕਨੀਕਲ ਐਂਗਲ ਹੈ ਉਹ ਤੇ ਕੰਟਰੋਲ ਇਸ ਜਥੇਬੰਦੀ ਦੇ ਟੈਕਨੀਸ਼ੀਅਨ ਕਰਨਗੇ। ਸੋ ਇਸ ਮਾਮਲੇ ਨੂੰ ਜਦੋਂ ਪੇਸ਼ ਕੀਤਾ ਗਿਆ, ਕੋਈ ਬਹੁਤੀ ਹਿੱਲ ਜੁਲ SGPC ਨੇ ਕੀਤੀ ਨਹੀਂ। ਹੁਣ ਦੱਸਦੇ ਹਾਂ ਕਿ ਯੂਨਾਈਟਿਡ ਸਿੱਖ ਮਿਸ਼ਨ USA ਦੇ ਸੂਤਰਾਂ ਤੋਂ ਸਾਨੂੰ ਜੋ ਜਾਣਕਾਰੀ ਮਿਲੀ, ਉਹਦੇ ਵਿੱਚ ਕੀ ਸਨਸਨੀਖੇਜ਼ ਗੱਲ ਕੀਤੀ ਗਈ। ਉਹਨਾਂ ਨੇ ਕਿਹਾ ਕਿ ਸਾਨੂੰ PTC ਦੇ MD ਕਮ CEO RN ਯਾਨੀ ਕਿ ਰਵਿੰਦਰ ਨਾਰਾਇਣ ਨੇ ਇਹ ਕਿਹਾ ਕਿ ਤੁਸੀਂ ਕੀ ਲੈਣਾ ਇਸ ਕੰਮ ਤੋਂ, ਸੇਵਾ ਕਰਨੀ ਹੈ ਕਿਸੇ ਹੋਰ ਕੰਮ 'ਚ ਕਿਤੇ ਹੋਰ ਜਾ ਕੇ ਕਰ ਲਓ। ਮਿਸ਼ਨ USA ਦੇ ਭਾਰਤ ਸਥਿਤ ਐਡਵਾਈਜ਼ਰ ਨੂੰ PTC ਦੇ ਅਧਿਕਾਰੀ ਨੇ ਮਿਲਣ ਦੀ ਇੱਛਾ ਜ਼ਾਹਰ ਕੀਤੀ। ਮੀਟਿੰਗ ਦਿੱਲੀ ਤੇ ਚੰਡੀਗੜ੍ਹ ਦੇ ਵਿੱਚ ਫਿਕਸ ਤਾਂ ਹੋਈ ਪਰ ਮਟੀਰੀਅਲਾਈਜ਼ ਨਹੀਂ ਹੋਈ। ਫੇਰ ਕੰਪਨੀ ਨੂੰ ਕਨਵੇ ਕੀਤਾ ਗਿਆ ਕਿ ਤੁਸੀਂ ਬਾਦਲਾਂ ਤੋਂ ਕਿਉਂ ਉਹਨਾਂ ਨੂੰ ਨਾਰਾਜ਼ ਕਰਦੇ ਹੋ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਹੋ ਸਕਦਾ ਕੱਲ੍ਹ ਨੂੰ ਉਹਨਾਂ ਦੀ ਸਰਕਾਰ ਦੁਬਾਰਾ ਬਣ ਜਾਏ ਤੇ ਫਿਰ ਕੰਮ ਖਰਾਬ ਹੋ ਜਾਊ। ਇਹ ਵੀ ਕਿਹਾ ਗਿਆ ਮਿਸ਼ਨ USA ਨੂੰ ਕਿ ਤੁਹਾਡਾ ਸੰਬੰਧ ਖਾਲਿਸਤਾਨੀ ਪੈਰੋਕਾਰ SFJ ਦੇ ਮੁਖੀ ਗੁਰਪਤਵੰਤ ਸਿੰਘ ਪੰਨੂ ਨਾਲ ਸੁਣਨ ਨੂੰ ਆਇਆ ਤੇ ਇਹ ਕੰਮ ਜੇ ਤੁਸੀਂ ਐਕਟੀਵਿਟੀ ਪੰਜਾਬ 'ਚ ਸ਼ੁਰੂ ਕਰ ਲੈਂਦੇ ਹੋ ਤਾਂ ਪੁਲਿਸ ਪਹਿਲਾਂ ਹੀ ਗੁਰਪਤਵੰਤ ਪੰਨੂ ਦੇ ਪਿੱਛੇ ਲੱਗੀ ਹੋਈ ਆ ਤੇ ਇਹ ਫਿਰ ਹੁਣ ਤੁਹਾਡੇ ਪਿੱਛੇ ਵੀ ਲੱਗ ਸਕਦੀ ਆ। ਇੱਥੋਂ ਤੱਕ ਸਾਨੂੰ ਇਹ ਜਾਣਕਾਰੀ ਦਿੱਤੀ ਗਈ ਕਿ ਇੱਕ ਮੈਸੇਜ ਦੇ ਵਿੱਚ, ਯਾਨੀ ਕਿ ਇੱਕ ਸੰਦੇਸ਼ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਬਾਦਲਾਂ ਦੇ ਖਾਸ ਮੁੰਡੇ ਵਿਦੇਸ਼ਾਂ 'ਚ ਵੀ ਬੈਠੇ ਆ, ਤੁਸੀਂ ਕਿਉਂ ਖਤਰਾ ਮੁੱਲ ਲੈਂਦੇ ਹੋ, ਤੁਹਾਡੇ ਬੱਚੇ ਉੱਥੇ ਰਹਿੰਦੇ ਆ।
ਹੁਣ ਦੱਸਦੇ ਹਾਂ ਕਿ ਅਸੀਂ ਇਸ ਖਬਰ ਨੂੰ ਅੱਗੇ ਕਿਵੇਂ ਵਧਾਇਆ। ਅਸੀਂ SGPC ਦੇ ਪ੍ਰਧਾਨ ਐਡਵੋਕੇਟ harjinder singh dhami ਨਾਲ ਸੰਪਰਕ ਕੀਤਾ। ਉਹਨਾਂ ਨੂੰ WhatsApp ਤੇ ਅਸੀਂ ਡਿਟੇਲ 'ਚ ਮੈਸੇਜ ਪਾਇਆ, ਪੁੱਛਿਆ ਕਿ ਕੀ ਤੁਸੀਂ ਇਹ ਦੱਸ ਸਕਦੇ ਹੋ ਕਿ ਅਮਰੀਕੀ ਕੰਪਨੀ ਵੱਲੋਂ ਕੋਈ ਮੁਫਤ TV channel ਲਾਉਣ ਬਾਰੇ ਪ੍ਰਸਤਾਵ ਆਇਆ ਸੀ? ਕੀ ਤੁਸੀਂ ਦੱਸ ਸਕਦੇ ਹੋ ਕਿ ਇਹ ਪ੍ਰਸਤਾਵ ਵਿਡਰਾਅ ਕਿਉਂ ਕੀਤਾ ਗਿਆ? ਕੀ ਤੁਸੀਂ ਦੱਸ ਸਕਦੇ ਹੋ ਕਿ PTC ਦੇ MD ਕਮ CEO Ravinder Narayan ਨੇ ਇਸ ਦੇ ਵਿੱਚ ਕੋਈ ਭੂਮਿਕਾ ਨਿਭਾਈ ਕਿ ਪ੍ਰਪੋਜ਼ਲ ਵਿਡਰਾਅ ਹੋ ਜਾਏ? ਖੈਰ, ਸਾਨੂੰ ਇਸ ਦਾ ਕੋਈ ਜਵਾਬ ਨਹੀਂ ਆਇਆ। ਅਸੀਂ ਇਹ ਵੀ ਪੁੱਛਿਆ ਸੀ, ਤੁਸੀਂ ਖਾਲਿਸਤਾਨ ਦੇ ਐਂਗਲ ਬਾਰੇ ਕੁਝ ਜਾਣਦੇ ਹੋ? ਉਹਦੇ ਬਾਰੇ ਵੀ ਜਵਾਬ ਨਹੀਂ ਆਇਆ। ਇਹੀ ਸਵਾਲ ਅਸੀਂ SGPC ਦੇ ਸੈਕਟਰੀ ਪ੍ਰਤਾਪ ਸਿੰਘ ਨੂੰ ਵੀ ਭੇਜੇ। ਉਹਨਾਂ ਨੂੰ ਫੋਨ ਕਰਕੇ ਵੀ ਕਿਹਾ ਕਿ ਧਾਮੀ ਸਾਹਿਬ ਨੂੰ ਸਵਾਲ ਭੇਜੇ ਆ, ਫੋਨ ਉਹਨਾਂ ਨੇ 3 ਵਾਰੀ ਚੱਕਿਆ ਨਹੀਂ, ਤੁਸੀਂ ਕਾਈਂਡਲੀ ਉਹਨਾਂ ਨੂੰ ਸੰਦੇਸ਼ ਦੇ ਦਿਓ ਕਿ ਸਾਡੇ ਸਵਾਲਾਂ ਦਾ ਜਵਾਬ ਦੇ ਦੇਣ ਤਾਂ ਕਿ ਖਬਰ ਦੇ ਵਿੱਚ ਉਹਨਾਂ ਦੀ ਵਰਸ਼ਨ ਜਿਹੜੀ ਆ ਉਹ ਐਡ ਕਰ ਲਈ ਜਾਏ। ਪਰ ਧਾਮੀ ਸਾਹਿਬ ਨੇ ਸਾਡੇ ਸਵਾਲਾਂ ਦਾ ਜਵਾਬ ਦੇਣ ਤੋਂ ਕੋਈ ਮਤਲਬ ਇਨਕਾਰ ਕਰਤਾ ਨਾ ਹੋਵੇ, ਹੀ did not reply. ਹੁਣ ਅੱਗੇ ਆਉਂਦੇ ਜੀ, ਅਸੀਂ ਉਸ ਤੋਂ ਬਾਅਦ ਰੁਖ ਕੀਤਾ PTC ਦੇ MD ਕਮ CEO Ravinder Narayan ਵੱਲ। ਉਹਨਾਂ ਨੂੰ ਅਸੀਂ ਪੁੱਛਿਆ ਕਿ ਤੁਸੀਂ ਇਸ ਕੰਪਨੀ ਬਾਰੇ ਜਾਂ ਇਸ ਸੇਵਾ ਵਾਲੇ ਆਰਗੇਨਾਈਜੇਸ਼ਨ ਬਾਰੇ ਜਾਣਦੇ ਹੋ? ਤੁਸੀਂ ਕੀ ਉਹਨਾਂ ਨਾਲ ਸੰਪਰਕ ਕੀਤਾ? ਕੀ ਤੁਸੀਂ ਉਹਨਾਂ ਨੂੰ ਆਪਣੀ ਪ੍ਰਪੋਜ਼ਲ ਵਿਡਰਾਅ ਕਰਨ ਲਈ ਕੁਝ ਕਿਹਾ, ਦਬਕਾਇਆ, ਕੁਝ ਕੀਤਾ? ਉਹਨਾਂ ਨੇ ਕਿਹਾ ਜੀ ਮੈਂ ਇਸ ਸਿੱਖ ਜਥੇਬੰਦੀ ਨੂੰ ਜਾਣਦਾ ਨਹੀਂ, ਮੈਂ ਕਿਸੇ ਨੂੰ ਸੰਪਰਕ ਨਹੀਂ ਕੀਤਾ, ਮੇਰਾ ਨਾਂ ਵੈਸੇ ਹੀ ਜੋੜਿਆ ਜਾ ਰਿਹਾ ਹੈ। ਇਹ ਜੇ ਪ੍ਰਪੋਜ਼ਲ ਆਈ ਵੀ ਸੀ ਤਾਂ ਇਹ SGPC ਕੋਲ ਆਈ ਸੀ, ਸਾਡਾ PTC ਦਾ ਇਹਦੇ ਨਾਲ ਕੀ ਲੈਣਾ ਦੇਣਾ। ਅੱਗੇ ਅਸੀਂ ਉਹਨਾਂ ਨੂੰ ਚੰਚਲ ਕੌਸ਼ਿਕ, ਜੋ ਕੰਪਨੀਆਂ ਦੇ ਨਾਮ ਮੀਡੀਆ ਦੇ ਵਿੱਚ ਚੱਲ ਰਹੇ ਆ, ਜਿਨ੍ਹਾਂ ਦੇ ਨਾਲ SGPC ਦੇ ਸੰਬੰਧਾਂ ਦਾ ਜ਼ਿਕਰ ਹੋ ਰਿਹਾ, ਅਸੀਂ ਉਹਨਾਂ ਬਾਰੇ ਗੱਲ ਕੀਤੀ। YouTube channel ਜਿਹੜਾ 3 ਮਹੀਨੇ ਲਈ ਚੱਲਣਾ ਸਿਰਫ, ਉਹਦਾ ਕੰਮ ਜਿਸ ਕੰਪਨੀ ਨੂੰ ਦਿੱਤਾ ਗਿਆ ਉਹਦੇ ਨਾਲ ਇਹ ਸੰਬੰਧਿਤ ਸਾਰੀਆਂ ਗੱਲਾਂ ਨੇ, ਤੇ ਇੱਕ ਸੈਟੇਲਾਈਟ ਚੈਨਲ ਸ਼ੁਰੂ ਕਰਨ ਦਾ ਕੰਮ ਜਿਸ ਸ਼ਖਸ ਰਾਜੀਵ ਕੌਸ਼ਿਕ ਨੂੰ ਦਿੱਤਾ ਗਿਆ, ਇਹ ਸਾਰੇ ਆਪਸ 'ਚ ਇੰਟਰਕਨੈਕਟਡ ਨੇ। ਤੇ ਇਹਨਾਂ ਵਿੱਚੋਂ ਇੱਕ ਕੰਪਨੀ ਦਾ ਐਡਰੈਸ, ਯਾਨੀ ਕਿ ਇੱਕ ਡਾਇਰੈਕਟਰ ਦਾ ਇੱਕ ਹੋਰ ਆਰਗੇਨਾਈਜੇਸ਼ਨ 'ਚ ਜੋ ਉਹ ਡਾਇਰੈਕਟਰ ਸੀ ਜਾਂ ਮੈਂਬਰ ਸੀ, ਉਹਦਾ ਐਡਰੈਸ ਸੁਖਬੀਰ ਬਾਦਲ ਦੀ ਕੋਠੀ 256 ਨੰਬਰ ਸੈਕਟਰ 9 ਦਾ ਦਿੱਤਾ ਗਿਆ। ਮਤਲਬ ਕਿ ਇਹ ਸਾਰੇ ਆਪਸ ਦੇ ਵਿੱਚ ਦੋਸਤ ਮਿੱਤਰ ਨੇ, ਇਹ ਬਹੁਤ ਨੇੜਲੇ ਸਹਿਯੋਗੀ ਨੇ ਸੁਖਬੀਰ ਬਾਦਲ ਦੇ, ਬਾਦਲ ਪਰਿਵਾਰ ਦੇ, PTC ਦੇ। ਔਰ ਇਸ ਚੀਜ਼ ਤੋਂ PTC ਦੇ MD ਕਮ CEO Ravinder Narayan ਇਨਕਾਰ ਨਹੀਂ ਕਰਦੇ। ਉਹ ਕਹਿੰਦੇ ਆ ਜੀ ਹਾਂ, ਇਹ ਸਾਡੇ ਵੈਂਡਰ ਆ, ਅਸੀਂ ਬਾਕੀ ਚੈਨਲਾਂ ਵਾਂਗ ਇਹਨਾਂ ਚੈਨਲਾਂ ਤੋਂ, ਫਰੇਮਸ 24 ਐਟਸੈਟਰਾ ਤੋਂ ਕੰਮ ਕਰਵਾਉਂਦੇ ਆ। ਇਹਨਾਂ ਚੈਨਲਾਂ ਤੋਂ, ਇਹਨਾਂ ਕੰਪਨੀਆਂ ਤੋਂ SGPC ਵੀ ਕੰਮ ਕਰਾਉਂਦੀ ਰਹੀ ਆ ਤੇ ਇਹਨਾਂ ਕੰਪਨੀਆਂ ਤੋਂ ਸਰਕਾਰਾਂ ਵੀ ਕੰਮ ਕਰਾਉਂਦੀਆਂ ਨੇ। ਇਹ ਆਊਟਸੋਰਸ ਇਹਨਾਂ ਨੂੰ ਕੰਮ ਕੀਤਾ ਜਾਂਦਾ ਹੈ, ਇਹ ਉਹਨੂੰ ਐਗਜ਼ੀਕਿਊਟ ਕਰਦੇ ਆ, ਅਸੀਂ ਉਹਨਾਂ ਦੀ ਬਣਦੀ ਕੀਮਤ ਦੇ ਦਿੰਦੇ ਆ ਤੇ ਇਹਦੇ ਵਿੱਚ ਕੋਈ ਗੈਰ ਕਾਨੂੰਨੀ ਗੱਲ ਨਹੀਂ। ਬਿਲਕੁਲ ਠੀਕ ਆ, ਸਹਿਮਤ ਹਾਂ ਜੀ, ਕੋਈ ਗੈਰ ਕਾਨੂੰਨੀ ਗੱਲ ਨਹੀਂ। ਪਰ ਇੱਕ ਚੀਜ਼ ਤੁਸੀਂ ਮੰਨ ਲਓ ਕਿ ਇਹਨਾਂ ਕੰਪਨੀਆਂ ਦੇ ਨਾਲ ਤੁਹਾਡੇ ਨਜ਼ਦੀਕ ਦੇ ਵਪਾਰਕ ਤੇ ਪਰਿਵਾਰਕ ਸੰਬੰਧ ਹੈਗੇ ਆ। ਤੇ ਅੱਗੇ ਆਉਂਦੇ ਆ ਜੀ, ਨਾਓ ਆਰ ਟੇਕ, ਸਾਡਾ ਕੀ ਮੰਨਣਾ? SGPC ਪਾਰਦਰਸ਼ਤਾ ਦੇ ਨਾਲ ਕੰਮ ਨਹੀਂ ਕਰ ਰਹੀ। ਬਿਨਾਂ ਇਸ਼ਤਿਹਾਰ ਦਿੱਤੇ YouTube ਜਾਂ ਸੈਟੇਲਾਈਟ ਚੈਨਲ ਚਲਾਉਣ ਦੀ ਗੱਲ ਕਰਨੀ, ਅਲਾਟ ਕਰਨਾ ਕੰਮ, ਇਹ ਬਹੁਤ ਹੀ ਵੱਡੀ ਨਲਾਇਕੀ ਆ, ਜਿਸ ਦੇ ਵਿੱਚ ਜ਼ਿੰਮੇਵਾਰੀ ਪ੍ਰਧਾਨ HS Dhami ਤੇ ਆਇਦ ਹੁੰਦੀ ਹੈ। ਉਹ ਬਰੀ ਨਹੀਂ ਕੀਤੇ ਜਾ ਸਕਦੇ, ਕੋਈ ਦਲੀਲ ਨਹੀਂ। ਜਦੋਂ ਤੁਸੀਂ ਕਿਸੇ ਨੂੰ ਐਂਗੇਜ ਕਰਨਾ ਔਰ ਗੋਲਕ ਦੇ ਸੰਗਤ ਦੇ ਪੈਸੇ ਆ, ਉਹਦੇ ਵਿੱਚ ਪਾਰਦਰਸ਼ਤਾ ਹੋਣੀ ਚਾਹੀਦੀ ਆ। ਤੁਸੀਂ ਕਿੱਥੇ ਖੜ ਕੇ ਹੋਕਾ ਦਿੱਤਾ ਕਿ YouTube ਦੇ ਲਈ ਆ ਤਿੰਨ ਕੰਪਨੀਆਂ ਹੀ ਆਈਆਂ? ਤੁਸੀਂ ਕਿੱਥੇ ਖੜ ਕੇ ਹੋਕਾ ਦਿੱਤਾ ਕਿ ਸੈਟੇਲਾਈਟ ਚੈਨਲ ਵਾਸਤੇ ਸਿਰਫ ਰਾਜੀਵ ਕੌਸ਼ਿਕ ਹੀ ਆਇਆ? ਤੁਸੀਂ ਇਸ਼ਤਿਹਾਰ ਕਿਉਂ ਨਹੀਂ ਦਿੱਤਾ? ਤੁਸੀਂ PTC channel ਤੇ ਕਿਉਂ ਨਹੀਂ ਬੋਲੇ? ਤੁਸੀਂ ਅਖਬਾਰਾਂ ਦੇ ਵਿੱਚ, ਖਾਸ ਕਰਕੇ ਤੁਹਾਡਾ ਆਪਣਾ ਅਖਬਾਰ ਅਜੀਤ, ਉਹਦੇ ਵਿੱਚ ਇਸ਼ਤਿਹਾਰ ਕਿਉਂ ਨਹੀਂ ਦਿੱਤਾ? ਤੇ ਫਿਰ ਤੁਸੀਂ ਹੋਰ ਵੱਡੇ ਅਖਬਾਰਾਂ ਦੇ ਵਿੱਚ, Hindustan Times, Times of India, Indian Express, Delhi 'ਚ ਕਿਉਂ ਇਸ਼ਤਿਹਾਰ ਨਹੀਂ ਦਿੱਤਾ? ਸੈਟੇਲਾਈਟ ਚੈਨਲ ਚਲਾਉਣਾ ਕੋਈ ਛੋਟਾ ਕੰਮ ਨਹੀਂ, ਬਹੁਤ ਜ਼ਿਆਦਾ ਕਰੋੜਾਂ ਰੁਪਏ ਦੀ ਇਨਵੈਸਟਮੈਂਟ ਹੈ। ਇਹ ਪੈਸਾ ਸੰਗਤ ਹੈ, ਇਹਦੇ ਵਿੱਚ ਪਾਰਦਰਸ਼ਤਾ ਹੋਣੀ ਚਾਹੀਦੀ ਆ, ਜਿਹੜੀ ਕਿ SGPC ਵੱਲੋਂ ਨਹੀਂ ਰੱਖੀ ਗਈ। ਹੁਣ ਅੱਗੇ ਆਉਂਦੇ ਜੀ, ਪੁਆਇੰਟ ਨੰਬਰ 2, ਸੈਟੇਲਾਈਟ ਚੈਨਲ ਲਈ ਰਾਜੀਵ ਕੌਸ਼ਿਕ ਦੀ ਕੰਪਨੀ ਚੁਣਨ ਲਈ ਕੀ ਆਧਾਰ ਬਣਾਇਆ ਗਿਆ? ਕ੍ਰਾਈਟੇਰੀਆ ਕੀ ਸੀ ਉਹਦਾ? ਲਿਸਟ ਕੀ ਸੀ ਉਹਦੇ, ਮਤਲਬ ਕਿ ਕੁਆਲੀਫਿਕੇਸ਼ਨ ਕੀ ਸੀ ਉਹਦਾ? ਕੋਈ ਸਪਸ਼ਟ ਸਾਨੂੰ ਜਵਾਬ ਨਹੀਂ ਮਿਲ ਰਿਹਾ। SGPC ਜ਼ਿਕਰ ਕਰਦੇ ਹਾਂ, ਭਗਵੰਤ ਮਾਨ ਦੀ ਸਰਕਾਰ ਨੂੰ ਬੜੇ ਸਵਾਲ ਪੁੱਛਦੀ ਆ, ਭਗਵੰਤ ਮਾਨ ਨੂੰ ਵੀ ਬਾਰ-ਬਾਰ ਸਵਾਲ ਪੁੱਛਦੀ ਆ। ਜਦੋਂ ਅਸੀਂ ਸਵਾਲ ਪੁੱਛਦੇ ਆ, SGPC ਨੂੰ ਫਿਰ ਜਵਾਬ ਦਿੰਦੀ ਕਿਉਂ ਨਹੀਂ? ਹਰ ਸਵਾਲ ਦਾ ਜਵਾਬ ਹਰ ਪਬਲਿਕ ਫਿਗਰ ਨੂੰ ਦੇਣਾ ਚਾਹੀਦਾ, ਭਾਵੇਂ ਉਹ ਭਗਵੰਤ ਮਾਨ ਹੈ ਤੇ ਭਾਵੇਂ ਉਹ ਹਰਜਿੰਦਰ ਸਿੰਘ ਧਾਮੀ ਆ ਤੇ ਭਾਵੇਂ ਕੋਈ ਹੋਰ ਆ। ਜਦੋਂ ਕੋਈ ਪਬਲਿਕ ਫਿਗਰ ਆ, they are answerable to the public and we in the media take their answers to the public. ਅਸੀਂ ਇੱਕ ਮੀਡੀਅਮ ਆ ਉਹਨਾਂ ਦੀ ਗੱਲ ਲੋਕਾਂ ਤੱਕ ਪਹੁੰਚਾਉਣ ਲਈ, ਲੋਕਾਂ ਦੀਆਂ ਗੱਲਾਂ ਉਹਨਾਂ ਤੱਕ ਪਹੁੰਚਾਉਣ ਲਈ। Point number 3, United Sikh Mission USA ਜਦੋਂ ਚੈਨਲ ਮੁਫਤ ਲਾ ਕੇ ਦੇ ਰਿਹਾ ਸੀ, ਫਿਰ ਖਾਲਿਸਤਾਨ ਦਾ ਲਿੰਕ ਜੋੜ ਕੇ ਉਸ ਨੂੰ ਭਜਾਇਆ ਕਿਉਂ ਗਿਆ? ਉਹਦਾ ਫਾਇਦਾ ਕਿਸ ਨੂੰ ਹੋਇਆ, ਸਪਸ਼ਟ ਕੀਤਾ ਜਾਏ। ਪੁਆਇੰਟ ਨੰਬਰ 4, ਹਰਜਿੰਦਰ ਸਿੰਘ ਧਾਮੀ ਬਿਨਾਂ ਸਮੇਂ ਵਿਅਰਥ ਕੀਤੇ ਹੁਣ ਅਮਰੀਕਾ ਦੀ ਉਹ ਸਿੱਖ ਜਥੇਬੰਦੀ ਨੂੰ ਜਿਸ ਦੇ ਵਿੱਚ ਸੇਵਾ ਭਾਵ ਸੀ ਤੇ 11.5 ਕਰੋੜ ਰੁਪਏ ਲਾਉਣ ਵਾਸਤੇ ਤਿਆਰ ਸੀ, ਉਹਨੂੰ ਹੱਥ ਜੋੜ ਕੇ ਬੇਨਤੀ ਕਰਕੇ ਵਾਪਸ ਬੁਲਾਵੇ ਅਤੇ ਗੋਲਕ ਦਾ ਪੈਸਾ ਬਚਾਵੇ। ਧਾਮੀ ਸਾਹਿਬ, ਜੇ ਤੁਸੀਂ ਇਹ ਨਹੀਂ ਕਰਦੇ, ਉਹਦੇ ਨਾਲ ਫਿਰ ਇਹ ਸਾਬਤ ਹੋ ਜਾਏਗਾ ਕਿ ਜੋ ਚਰਚਾ ਚੱਲ ਰਹੀ ਆ ਮੀਡੀਆ ਦੇ ਵਿੱਚ ਕਿ ਤੁਸੀਂ ਇੱਕ ਹੱਥ ਠੋਕੂ ਵਜੋਂ ਕੰਮ ਕਰ ਰਹੇ ਹੋ ਸ਼੍ਰੋਮਣੀ ਅਕਾਲੀ ਦਲ ਦੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ, ਉਹ ਸਾਬਿਤ ਹੋ ਜਾਏਗਾ। ਉਹਨਾਂ ਨੂੰ ਚਾਹੀਦਾ ਕਿ ਤੁਸੀਂ ਉਹ ਸੇਵਾ ਭਾਵ ਰੱਖਣ ਵਾਲੀ ਜਥੇਬੰਦੀ ਨੂੰ ਦੁਬਾਰਾ ਬੁਲਾਓ। ਪੁਆਇੰਟ ਨੰਬਰ 5, ਜੇ SGPC ਇਸ ਪ੍ਰਪੋਜ਼ਲ ਨੂੰ ਸੁਰਜੀਤ ਕਰਨ ਦੇ ਵਿੱਚ ਨਾਕਾਮਯਾਬ ਰਹਿੰਦੀ ਆ, ਤਾਂ ਫਿਰ ਇਹ ਸਾਫ਼ ਹੋ ਜਾਏਗਾ ਕਿ ਇਹ ਸਾਰੀ ਮਿਲੀ ਭੁਗਤ ਸੀ, ਕਿਉਂਕਿ ਜਦੋਂ ਦੋਸਤ ਕੰਪਨੀਆਂ ਨੂੰ ਕੰਮ ਦੇ ਦਿੱਤਾ ਜਾਏ, ਦੋਸਤ ਕੰਪਨੀਆਂ ਦੇ ਵਿੱਚ ਫਿਰ ਡਾਇਰੈਕਟਰ ਯਾਨੀ ਕਿ ਓਨਰਸ ਐਗਜ਼ਿਟ ਵੀ ਕਰ ਜਾਂਦੇ ਆ, ਐਂਟਰ ਵੀ ਕਰ ਜਾਂਦੇ ਆ, ਨਵੇਂ ਮਾਲਕ ਐਡ ਹੋ ਜਾਂਦੇ ਆ, ਸ਼ੇਅਰ ਵਿਕ ਜਾਂਦੇ ਆ। ਸੋ ਇਹਦੇ ਨਾਲ ਫਿਰ ਕੀ ਹੋ ਸਕਦਾ ਕਿ ਰਾਈਟ ਟਾਈਮ ਤੇ ਆ ਕੇ ਫਿਰ ਉਹੀ ਤਾਕਤਾਂ ਜਿਨ੍ਹਾਂ ਤੋਂ ਗੁਰਬਾਣੀ ਨੂੰ ਛੁਡਵਾਇਆ ਜਾ ਰਿਹਾ, ਇਹਨਾਂ ਦੋਸਤ ਕੰਪਨੀਆਂ ਦੇ ਵਿੱਚ ਦਾਖਲ ਹੋ ਜਾਣ। ਨਹੀਂ ਤਾਂ ਫਿਰ ਦੋਸਤ ਕੰਪਨੀਆਂ ਨੂੰ ਇੰਨੇ ਗੁਪਤ ਤਰੀਕੇ ਨਾਲ, ਇੰਨੇ ਗੈਰ ਪਾਰਦਰਸ਼ਤਾ ਦੇ ਨਾਲ ਕੰਮ ਦੇਣ ਦੀ ਕੀ ਲੋੜ ਪਈ ਸੀ ਧਾਮੀ ਸਾਹਿਬ? ਸੋ ਇਹ ਪੁੱਛ ਰਹੇ ਹੈ ਸਿੱਖ ਲੋਕ, ਇਹ ਸਿੱਖ ਲੋਕ ਪੁੱਛ ਰਹੇ ਹੈ ਗੁਰਬਾਣੀ ਸੁਣਨ ਵਾਲੇ, ਇਹ ਗੁਰੂ ਨਾਨਕ ਦੇ ਪੈਰੋਕਾਰ ਸੁਣਨਾ ਚਾਹੁੰਦੇ ਆ ਤੁਹਾਡੇ ਤੋਂ। ਤੇ ਫਿਰ ਇਹ ਕਿਹਾ ਜਾਏਗਾ ਜੀ ਕੰਪਨੀ 'ਚ ਉਹ ਤਾਂ ਜਦੋਂ ਮਰਜ਼ੀ ਐਂਟਰ ਕਰ ਜਾਓ, ਕਾਨੂੰਨ ਇਸ ਤੇ ਪਾਬੰਦੀ ਨਹੀਂ ਲਾਉਂਦਾ। ਪਰ ਜਿਸ ਤਰੀਕੇ ਨਾਲ ਇਹ ਸਾਰਾ ਕੁਝ ਹੋ ਰਿਹਾ ਧਾਮੀ ਸਾਹਿਬ, ਤੁਹਾਨੂੰ ਬੇਨਤੀ ਆ ਹੱਥ ਜੋੜ ਕੇ, come clean out of this controversy. ਤੁਹਾਨੂੰ ਸਾਫ਼ ਹੋ ਕੇ ਸਾਹਮਣੇ ਆਉਣਾ ਚਾਹੀਦਾ। ਇਹਨਾਂ ਬੇਨਤੀਆਂ ਦੇ ਨਾਲ ਅਸੀਂ ਤੁਹਾਡੇ ਤੋਂ ਇਜਾਜ਼ਤ ਮੰਗਦੇ ਹਾਂ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।